ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਕੁੱਪ ਕਲਾਂ। ਅੱਜ ਆਪਾਂ ਪਹੁੰਚੇ ਹਾਂ ਬਾਈ ਜੀ International Courier service. ਜੇ ਤੁਸੀਂ ਬਾਹਰ ਨੂੰ ਕੋਈ ਵੀ ਸਮਾਨ ਭੇਜਣਾ ਤਾਂ ਤੁਸੀਂ ਬਹੁਤ ਘੱਟ ਰੇਟਾਂ ਤੇ ਭੇਜ ਸਕਦੇ ਹੋ ਤੇ ਬਹੁਤ ਫਾਸਟ ਭੇਜ ਸਕਦੇ ਹੋ। ਸਾਰੀ ਆਪਾਂ ਗੱਲਬਾਤ ਕਰਦੇ ਹਾਂ, ਸਾਰੀ ਤੁਹਾਨੂੰ ਸਰਵਿਸ ਦਿਖਾਉਂਦੇ ਹਾਂ। ਕੀ ਇਹਨਾਂ ਐਡਰੈਸ ਪੈਂਦਾ, ਤੁਹਾਨੂੰ ਪ੍ਰੋਪਰ ਸਾਰਾ ਆਪਾਂ ਐਡਰੈਸ ਦਾਂਗੇ। ਚੱਲਦਾ ਉਹ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਇਹਨਾਂ ਦਾ ਐਡਰੈਸ ਪੈਂਦਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ, ਤੇ ਆਹ ਸਾਰਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਆ, ਕੁੱਪ ਕਲਾਂ, ਠੀਕ ਆ ਜੀ, ਤੇ ਨੇੜੇ ਮਾਸਟਰ ਪੈਲਸ, ਠੀਕ ਆ ਜੀ। ਚੱਲਦੇ ਹਾਂ ਆਪਾਂ ਸਾਰੀ ਅੰਦਰ ਗੱਲਬਾਤ ਕਰਦੇ ਹਾਂ। ਬਾਈ ਜੀ International Courier service, ਇੱਥੇ ਵਿਦੇਸ਼ਾਂ ਵਿੱਚ ਪੰਜੀਰੀ, ਖੋਇਆ, ਕੱਪੜੇ, ਦਵਾਈਆਂ ਆਦਿ ਭੇਜੀਆਂ ਜਾਂਦੀਆਂ ਹਨ। ਸਾਰੀ ਆਪਾਂ ਜਿਹੜੀ ਗੱਲਬਾਤ ਅੰਦਰ ਜਾ ਕੇ ਉਹ ਕਰਦੇ ਹਾਂ। ਤੇ ਆ ਨੇੜੇ ਮਾਸਟਰ ਪੈਲਸ ਆ, ਮਾਸਟਰ ਪੈਲਸ ਦੇ ਬਿਲਕੁਲ ਨੇੜੇ ਇਹਨਾਂ ਦੀ ਬਾਈ ਉਹਨਾਂ ਜਿਹੜੀ ਸ਼ਾਪ ਉਹ ਰਹਿ ਜਾਂਦੀ ਆ।
ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਅੱਛਾ ਵੀਰੇ, ਕੋਰੀਅਰ ਦਾ ਕੰਮ ਇੱਥੇ ਕੁੱਪ ਕਲਾਂ ਦੇ ਵਿੱਚ ਚੱਲ ਰਿਹਾ ਹੈਗਾ, ਕਿੰਨੇ ਟਾਈਮ ਤੋਂ ਕਰ ਰਹੇ ਹੋ ਜੀ ਕੰਮ ਇਹ?
ਦੋ ਸਾਲ ਤੋਂ ਕਰ ਰਹੇ ਹਾਂ ਜੀ ਆਪਾਂ ਇੱਥੇ ਕੰਮ।
ਠੀਕ ਹੈ ਵੀਰੇ, ਕੀ ਕੀ ਸਮਾਨ ਭੇਜ ਦਿੰਦੇ ਹੋ ਜੀ?
ਹਾਂਜੀ। ਸਮਾਨ ਆਪਣੇ ਕੋਲ ਅਚਾਰ, ਖੋਆ, ਪੰਜੀਰੀ, ਮਠਿਆਈਆਂ, ਕੋਈ ਵੀ ਇੰਡੀਅਨ ਨਮਕੀਨ, ਕੱਪੜੇ, ਰਜਾਈਆਂ ਹੋ ਗਈਆਂ ਜਿਵੇਂ, ਕੋਈ ਵੀ ਇੱਦਾਂ ਦੀ ਆਈਟਮ, ਹਰ ਇੱਕ ਚੀਜ਼ ਭੇਜ ਦਿਆਂਗੇ ਆਪਾਂ।
ਅੱਛਾ ਵੀਰੇ, ਡੱਬਿਆਂ ਦੇ ਵਿੱਚ ਤਾਂ ਚਲੋ ਵੱਡਾ ਸਮਾਨ ਦਿਖ ਰਿਹਾ, ਪਰ ਜਿਹੜੇ ਆਹ ਲਿਫਾਫੇ ਫੜੇ ਹੋਏ ਨੇ ਤੁਸੀਂ, ਇਹਦੇ ਵਿੱਚ ਕੀ ਹੈ ਜੀ? ਇਹ ਕਾਹਦੇ ਵਾਸਤੇ ਨੇ?
ਇਹਦੇ ਵਿੱਚ ਕਿਸੇ ਨੇ ਕੋਈ ਡਾਕੂਮੈਂਟ ਆਪਦਾ, ਕੋਈ ਸਰਟੀਫਿਕੇਟ ਨੇ ਪੜ੍ਹਾਈ ਵਾਲੇ, ਕੋਈ ਵੀ ਇੱਦਾਂ ਦਾ ਸਮਾਨ ਭੇਜਣਾ ਗਾ, ਉਹ ਆਪਾਂ ਭੇਜ ਦਿੰਦੇ ਆਂਗੇ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਥਰੂ ਜਾਂਦਾ ਜੀ ਆਪਣਾ ਕੋਰੀਅਰ?
ਆਪਣਾ D H L, FedEx, Canada self ਹੈਗਾ ਆਪਣੇ ਕੋਲ, ਸਾਰੇ ਦੇਸ਼ਾਂ ਦਾ ਸੈਲਫ ਦੇ ਵਿੱਚ, ਅਤੇ ਬਲੂ ਡਾਟ ਹੋ ਗਿਆ, ਇਹਨਾਂ ਸਾਰੀਆਂ ਕੰਪਨੀਆਂ ਦੇ ਥਰੂ ਜਾਂਦਾ, ਐਰਾਮੈਕਸ ਆ, ਸਾਰੇ ਹੀ ਨੇ ਆਪਣੇ ਕੋਲ।
ਇਹ ਕੰਪਨੀਆਂ ਦੀ ਡੀਲਰਸ਼ਿਪ ਹੈ ਜੀ ਆਪਣੇ ਕੋਲ?
ਹਾਂਜੀ, ਆਪਣੇ ਕੋਲ ਡੀਲਰਸ਼ਿਪ ਹੈਗੀ ਸਾਰੀਆਂ ਕੰਪਨੀਆਂ ਦੀ, ਅਤੇ ਆਪਾਂ ਇੱਥੋਂ ਡਾਇਰੈਕਟ ਹੀ ਸਮਾਨ ਜਾਂਦਾ।
ਅੱਛਾ ਬਾਈ ਜੀ, ਜੇ ਰੇਟਾਂ ਦੀ ਗੱਲ ਕਰੀਏ, ਕੋਰੀਅਰ ਭੇਜਣ ਦੇ ਲਈ ਖਰਚਾ ਕੀ ਹੈ ਜੀ, ਰੇਟ ਕੀ ਪੈਂਦਾ ਆਪਾਂ ਨੂੰ?
ਰੇਟ ਆਪਣਾ ਯੂਕੇ ਦਾ ਜਿੱਦਾਂ ਹੋ ਗਿਆ ਕਿੱਲੋ ਦੇ ਹਿਸਾਬ ਨਾਲ ਸਾਢੇ ਚਾਰ ਸੌ ਰੁਪਈਆ, ਕੈਨੇਡਾ ਦਾ ਸਾਢੇ ਪੰਜ ਸੌ ਆ, ਇਟਲੀ ਦਾ ਵੀ ਆਪਣਾ ਸਾਢੇ ਪੰਜ ਸੌ ਹੈਗਾ, ਅਤੇ ਆਸਟ੍ਰੇਲੀਆ ਦਾ ਵੀ ਸਾਢੇ ਚਾਰ ਸੌ ਰੁਪਈਆ ਹੈਗਾ।
ਤੇ ਜਿਹੜੇ ਇਹਨਾਂ ਦੇਸ਼ਾਂ ਤੋਂ ਇਲਾਵਾ ਹੋਰ ਦੇਸ਼ਾਂ 'ਚ ਜਿਵੇਂ ਆਪਣੇ ਪੰਜਾਬੀ ਵੱਸਦੇ ਨੇ ਜੀ, ਅਰਬ ਕੰਟਰੀਆਂ ਦੇ ਵਿੱਚ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਆਪਾਂ ਉੱਥੇ ਵੀ ਭੇਜ ਸਕਦੇ ਹਾਂ ਜੀ ਕੋਰੀਅਰ?
ਹਾਂਜੀ। ਹਾਂਜੀ ਹਾਂ, ਆਪਣੇ ਕੋਲ ਸਾਰੇ ਦੇਸ਼ਾਂ ਦਾ ਹੀ ਪ੍ਰਬੰਧ ਆ, ਕਿਤੇ ਵੀ ਭੇਜ ਸਕਦੇ ਹੈਗੇ।
ਠੀਕ ਹੈ ਜੀ। ਤੇ ਬਾਈ ਜੀ, ਜਿਹੜਾ ਰੇਟ ਕਈ ਵਾਰ ਆਪਾਂ ਸੁਣਨ ਚ ਆਉਂਦਾ ਜੀ ਕਿ ਕੋਈ ਚਾਰ ਸੌ ਰੁਪਈਆ ਵੀ ਕਹਿੰਦਾ, ਕੋਈ ਸਾਢੇ ਚਾਰ ਸੌ, ਕੋਈ ਸਾਢੇ ਤਿੰਨ ਸੌ, ਉਹਦਾ ਕੀ ਸਿਸਟਮ ਹੈ ਜੀ, ਉਹ ਕਿਵੇਂ ਹੋ ਸਕਦਾ?
ਉਹ ਰੇਟ ਰੇਟ ਆਪਣੇ ਕੋਲ ਵੀ ਹੈਗੇ ਨੇ, ਉਹ ਸਾਢੇ ਤਿੰਨ ਸੌ ਜਿਵੇਂ ਬੋਲਦੇ ਨੇ, ਕਈ ਕਹਿੰਦੇ ਨੇ ਕਿ ਸਟਾਰਟਿੰਗ ਹੁੰਦੀ ਹੈਗੀ, ਪਰ ਉਹ ਸਮਾਨ ਦੇ ਹਿਸਾਬ ਨਾਲ, ਉਹਦਾ ਬੈਲੀ ਵੋਲੀਅਮ ਕੀ ਹੈਗਾ, ਉਹਦੇ ਹਿਸਾਬ ਨਾਲ ਰੇਟ ਹੁੰਦੇ ਨੇ।
ਮਤਲਬ ਆਪਾਂ ਵੀ ਸਾਢੇ ਤਿੰਨ ਸੌ ਰੁਪਈਏ ਦੇ ਵਿੱਚ ਵੀ ਕੈਨੇਡਾ 'ਚ ਭੇਜ ਸਕਦੇ ਹਾਂ।
ਹਾਂ, ਹਾਂਜੀ ਹਾਂ, ਆਪਾਂ ਭੇਜ ਸਕਦੇ ਹਾਂ।
ਠੀਕ ਹੈ ਜੀ ਬਾਈ ਜੀ। ਤੇ ਜਿਹੜੀਆਂ ਬਾਈ ਜੀ ਕੱਪੜੇ ਦੀਆਂ ਦੁਕਾਨਾਂ ਹੋ ਗਈਆਂ, ਜਾਂ ਜਿਵੇਂ ਆਪਣੇ ਨੇੜੇ ਤੇੜੇ ਕੋਈ ਬੁਟੀਕ ਨੇਗੇ, ਹੋਰ ਦੁਕਾਨਾਂ ਵਾਲੇ ਹੋ ਗਏ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਲਾਗੇ ਦੇ ਏਰੀਏ ਦੇ ਵਿੱਚ, ਉਹਨਾਂ ਲਈ ਕੋਈ ਆਪਣੇ ਕੋਲੇ ਖਾਸ ਪ੍ਰਬੰਧ ਹੈ ਜਾਂ ਕੋਈ ਹੋਰ ਸਹੂਲਤ ਵੀ ਆਪਾਂ ਦਿੰਦੇ ਹਾਂ ਉਹਨਾਂ ਨੂੰ?
ਉਹਨਾਂ ਲਈ ਰੇਟ ਦਾ ਵੀ ਆਪਣੇ ਕੋਲ ਘੱਟ ਮਿਲੂਗਾ, ਅਤੇ ਉਹਨਾਂ ਲਈ ਸਹੂਲਤ ਇਹ ਹੈਗੀ ਵੀ ਆਪਾਂ ਉੱਥੋਂ ਪਿਕ ਕਰ ਲੈਂਦੇ ਹੈਗੇ ਸਮਾਨ ਉਹਨਾਂ ਤੋਂ।
ਲਿਆਉਣ ਦੀ ਜ਼ਿੰਮੇਵਾਰੀ ਵੀ ਆਪਣੀ ਹੈਗੀ।
ਅੱਛਾ, ਠੀਕ ਹੈ ਜੀ, ਲੈ ਵੀ ਤੁਸੀਂ ਆਪ ਹੀ ਆਉਂਗੇ ਜੀ?
ਹਾਂਜੀ ਹਾਂ, ਲਿਆਉਣ ਦੀ ਜ਼ਿੰਮੇਵਾਰੀ ਵੀ ਆਪਣੀ।
ਠੀਕ ਹੈ ਜੀ, ਚਲੋ ਇਹ ਤਾਂ ਬਹੁਤ ਵੱਡੀ ਸਹੂਲਤ ਹੈ ਜੀ ਲੋਕਾਂ ਲਈ। ਤੇ ਉਸ ਤੋਂ ਇਲਾਵਾ ਬਾਈ ਜੀ, ਜਿਵੇਂ ਟਰੈਕਿੰਗ ਦਾ ਕੰਮ ਹੈਗਾ, ਜੇ ਗਾਹਕ ਆਪਣੇ ਕੋਲੇ ਕੋਈ ਸਮਾਨ ਤੁਹਾਡੇ ਕੋਲੇ ਦੇ ਜਾਂਦਾ ਤੇ ਉਹ ਬਾਅਦ ਚ ਉਹਨੂੰ ਦੇਖਣਾ ਚਾਹੇ ਵੀ ਉਹ ਸਮਾਨ ਉਹਦਾ ਕਿੱਥੇ ਪਹੁੰਚਿਆ, ਉਹਦੇ ਲਈ ਆਪਾਂ ਕੀ ਸਹੂਲਤ ਦਿੰਦੇ ਆ ਜੀ, ਕਿਵੇਂ ਟਰੈਕ ਕਰ ਸਕਦਾ ਗਾਹਕ?
ਹਾਂਜੀ ਹਾਂਜੀ। ਟਰੈਕਿੰਗ ਦੇ ਲਈ ਇੱਦਾਂ ਆਪਣੇ ਕੋਲ ਔਨਲਾਈਨ ਪੋਰਟਲ ਹੈਗਾ, ਜਿਹਦੇ 'ਤੇ ਆਪਾਂ ਕੰਮ ਕਰਦੇ ਆਂਗੇ, ਭੇਜਦੇ ਆਂਗੇ। ਜਦੋਂ ਆਪਾਂ ਕਸਟਮਰ ਦਾ ਸਮਾਨ ਆਪਣੇ ਕੋਲੇ ਆਉਂਦਾ ਗਾ, ਆਪਾਂ ਨਾਲ ਦੀ ਨਾਲ ਉਹਨਾਂ ਨੂੰ ਟਰੈਕਿੰਗ I D ਜਦੀ ਦਿੰਦੇ ਆਂਗੇ।
ਠੀਕ ਹੈ ਜੀ। ਤੇ ਬਾਈ ਜੀ ਦੂਜਾ, ਜਦੋਂ ਸਮਾਨ ਭੇਜਦਾ, ਕਈ ਵਾਰ ਗਾਹਕ ਦਾ ਕੋਈ ਇਹੋ ਜਿਹਾ ਸਮਾਨ ਹੁੰਦਾ ਹੈਗਾ ਵੀ ਉਹ ਕੋਈ ਰਸਤੇ ਦੀ ਜ਼ਿੰਮੇਵਾਰੀ ਜਾਂ ਕੋਈ ਉਹਦੀ ਇੰਸ਼ੋਰੈਂਸ ਜਾਂ ਉਸ ਚੀਜ਼ ਦਾ ਕੋਈ ਆਪਣੇ ਕੋਲੇ ਇਹੋ ਜਿਹੀ ਕੋਈ ਸਹੂਲਤ ਹੈ?
ਹਾਂਜੀ ਹਾਂਜੀ, ਸਮਾਨ ਭੇਜਣ ਦੀ ਜ਼ਿੰਮੇਵਾਰੀ ਆਪਣੀ ਹੈ ਪਹੁੰਚਾਉਣ ਤੱਕ ਦੀ, ਅਤੇ ਉਹਦੀ ਇੰਸ਼ੋਰੈਂਸ ਵੀ ਵਿੱਚ ਹੁੰਦੀ ਹੈਗੀ।
ਠੀਕ ਹੈ ਜੀ। ਕਿੰਨੇ ਦਿਨਾਂ ਦੇ ਵਿੱਚ ਪਹੁੰਚ ਜਾਂਦਾ ਬਾਈ ਜੀ ਕੋਰੀਅਰ? ਜੇ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਕਿੰਨੇ ਦਿਨਾਂ 'ਚ ਪਹੁੰਚਦਾ?
ਕੋਰੀਅਰ ਜਿੱਦਾਂ ਕੈਨੇਡਾ ਦੇ ਵਿੱਚ ਚਾਰ ਦਿਨਾਂ ਦੇ ਵਿੱਚ ਪਹੁੰਚਦਾ ਕਰ ਦਿੰਦੇ ਆਪਾਂ ਜੀ।
ਇਹ ਬਾਕੀ ਲੋਕਾਂ ਦਾ ਤਾਂ ਟਾਈਮ ਜ਼ਿਆਦਾ ਲੱਗਦਾ ਜੀ, ਮੈਂ ਆਪਦਾ ਵੀ ਇੱਕ ਵਾਰੀ ਕੋਰੀਅਰ ਭੇਜ ਕੇ ਦੇਖਿਆ, ਤੇ ਤੁਸੀਂ ਚਾਰ ਦਿਨਾਂ 'ਚ ਕਿਵੇਂ ਭੇਜ ਸਕਦੇ ਹੋ?
ਆਪਣਾ ਇੱਦਾਂ ਗਾ, ਆਪਾਂ ਹੱਬ ਆ ਲੁਧਿਆਣਾ, ਆਪਾਂ ਇੱਥੇ ਮੇਨ ਰੋਡ ਦੇ ਉੱਪਰ ਬੈਠੇ ਆਂਗੇ। ਆਪਣੇ ਕੋਲੋਂ ਡੇਲੀ ਸਮਾਨ ਡਿਸਪੈਚ ਹੁੰਦਾ ਗਾ, ਅੱਗੇ ਜਾਂਦਾ ਗਾ, ਉਹਦੇ ਕਰਕੇ ਜਲਦੀ ਪਹੁੰਚਦਾ ਸਮਾਨ।
ਠੀਕ ਹੈ ਜੀ, ਠੀਕ।
ਜਾਣੀ ਕਿ ਭੇਜੀ ਜਾ ਸਕਦੀ ਹੈਗੀ।
ਠੀਕ ਆ, ਠੀਕ ਆ, ਕਿਉਂਕਿ ਜ਼ਿਆਦਾਤਰ ਦਿੱਕਤ ਮੈਨੂੰ ਲੱਗਦਾ ਵੀ ਦਵਾਈਆਂ 'ਚ ਆ ਜਾਂਦੇ ਉਸ ਹਨਾ ਬਾਈ ਨਹੀਂ, ਉਹ ਵੀ ਭੇਜ ਦਿੰਦੇ ਨੇ।
ਹਾਂ ਹਾਂ, ਨਹੀਂ ਆਪਣੀ ਦਵਾਈਆਂ ਦੀ ਵੀ ਗਾਰੰਟੀ ਹੋਊਗੀ, ਦਵਾਈਆਂ ਵੀ ਭੇਜਦੇ ਆਪਾਂ।
ਓਕੇ ਓਕੇ ਵੀਰੇ, ਠੀਕ ਆ ਜੀ।
ਹਾਂਜੀ ਹਾਂ, ਦਵਾਈਆਂ ਦੇ ਵੀ ਰੇਟ ਆਪਣਾ ਸਾਰੇ ਰੇਟ ਘੱਟ ਨੇਗੇ।
ਠੀਕ ਆ ਜੀ। ਜਿਵੇਂ ਰੇਟ ਬਾਈ ਨੇ ਪਹਿਲਾਂ ਦੱਸ ਹੀ ਦਿੱਤਾ ਨਾ ਵੀ ਕਿੱਲੋ ਤੋਂ ਕਿੰਨਾ ਖਰਚਾ ਪੈਂਦਾ, ਕਿਹੜੇ ਦੇਸ਼ ਦਾ ਕਿਹੜੇ ਦੇਸ਼ ਦਾ ਕਿੰਨਾ ਪੈਂਦਾ, ਉਹ ਸਾਰਾ ਬਾਈ ਨੇ ਦੱਸਤਾ ਨਾ।
ਹਾਂਜੀ ਹਾਂ, ਉਹ ਅਲੱਗ ਅਲੱਗ ਨੇਗੇ ਬਾਕੀ ਨੰਬ
ਉਹ ਅਲੱਗ-ਅਲੱਗ ਨੇ, ਬਾਕੀ ਰੇਟ ਘੱਟ ਤੇ ਵੱਧ ਵੀ ਰਹਿੰਦੇ ਹੋਣਗੇ ਨਾ ਵੀਰੇ?
ਹਾਂਜੀ ਹਾਂ, ਰੇਟ ਚੇਂਜ ਹੁੰਦੇ ਰਹਿੰਦੇ ਨੇ, ਹਰੇਕ ਮਹੀਨੇ ਚੇਂਜ ਹੁੰਦੇ ਨੇਗੇ ਰੇਟ।
ਠੀਕ ਆ ਵੀਰੇ। ਰੇਟ ਬਾਈ ਕਹਿੰਦਾ ਵੀ ਹਰੇਕ ਮਹੀਨੇ ਚੇਂਜ ਹੁੰਦੇ ਰਹਿੰਦੇ ਆ ਨਾ।
ਹਾਂਜੀ ਹਾਂ ਹਾਂ, ਰੇਟ ਘੱਟਦੇ ਵੱਧਦੇ ਹੀ ਰਹਿੰਦੇ ਨੇਗੇ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਆਪਣੀ ਲੋਕੇਸ਼ਨ ਬਾਰੇ ਦੱਸਿਓ, ਕਿੱਥੇ ਆ ਲੋਕੇਸ਼ਨ, ਜੇ ਕੋਈ ਵੀਰ ਭੈਣ ਕੋਰੀਅਰ ਕਰਨਾ ਚਾਹੁੰਦਾ ਕਿੱਥੇ ਆ ਸਕਦੇ ਨੇ ਜੀ?
ਲੋਕੇਸ਼ਨ ਆਪਣੀ ਹੈਗੀ ਹੈ ਜੀ ਮਲੇਰਕੋਟਲਾ ਤੋਂ Ludhiana road, village Kupp Kalan, master palace ਦੇ ਨਾਲ, ਬਾਈ ਜੀ ਕੋਰੀਅਰ ਸਰਵਿਸ।
ਤੇ ਆਪਣੇ ਫੋਨ ਨੰਬਰ ਵੀ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਅਠੱਤਰ ਅੱਠ ਸੌ ਤਰਾਨਵੇਂ ਬਿਆਲੀ ਜੀਰੋ ਜੀਰੋ ਤਿੰਨ, ਚੁਰਾਨਵੇਂ ਇੱਕ ਸੌ ਤਿਹੱਤਰ ਛਿਆਸੀ ਦੋ ਸੌ ਇਕਤਾਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਜੇ ਕੋਈ ਵੀਰ ਭੈਣ ਕੋਰੀਅਰ ਭੇਜਣਾ ਚਾਹੁੰਦਾ ਤਾਂ ਜਰੂਰ ਬਾਈ ਜੀ ਇੰਟਰਨੈਸ਼ਨਲ ਕੋਰੀਅਰ ਤੇ ਇੱਕ ਵਾਰੀ ਰੇਟ ਚੈੱਕ ਜਰੂਰ ਕਰੋ।
ਠੀਕ ਹੈ ਜੀ।
ਇਹਨਾਂ ਦਾ ਵੀ ਦਾਅਵਾ ਤੇ ਸਾਨੂੰ ਵੀ ਵਿਸ਼ਵਾਸ ਹੈ ਕਿ ਤੁਹਾਨੂੰ ਰੇਟ ਇੱਥੇ ਮਾਰਕੀਟ ਦੇ ਨਾਲੋਂ, ਆਲੇ ਦੁਆਲੇ ਨਾਲੋਂ ਸਭ ਕਿਤੋਂ ਘੱਟ ਮਿਲੇਗਾ ਜੀ। ਬਹੁਤ ਬਹੁਤ ਧੰਨਵਾਦ।